ਇੱਥੇ ਸਾਡਾ ਨਾ ਸਭ ਮਿਹਨਤੀ ਥਾਣੇਦਾਰ ਲਾਇਆ ਬਿਲਕੁਲ ਕੱਢ ਕੇ, ਸਰਦਾਰ ਬਲਵਿੰਦਰ ਸਿੰਘ, ਬੜਾ ਮਿਹਨਤੀ ਇਨਸਾਨ ਆ।
ਗਰਮੀ ਦਾ ਟਾਈਮ ਹੈ, ਇਹ ਤਾਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ ਜੀ, ਬਿਨਾਂ ਕੰਮ ਤੋਂ ਬਾਹਰ ਨਾ ਨਿਕਲੋ ਜੀ, ਗਰਮੀ ਬਹੁਤ ਜ਼ਿਆਦਾ।
ਟ੍ਰੈਫਿਕ ਸਾਡੀ ਸਮੂਥਲੀ ਚੱਲ ਰਹੀ ਹੈ। ਅਗਰ ਕੋਈ ਦਿੱਕਤ ਆਉਂਦੀ ਹੈ, ਸਾਡੀ ਟੀਮ ਇਮੀਡੀਏਟਲੀ ਉੱਥੇ ਰਿਪੋਰਟ ਕਰ।
ਨਾਲ ਉਹ ਆ ਸਾਡੇ ਮੈਡਮ ਆ, ਸੁਨੀਤਾ ਜੀ, ਸਾਡੇ ਜ਼ੋਨ ਚਾਰ ਸਾਹਿਬ ਨਾਲ। ਅਸੀਂ ਆਪਣੀ ਪੂਰੀ ਮਿਹਨਤ ਨਾਲ ਇਹ ਕੰਮ ਵਰਕ ਕਰ ਰਹੇ ਹਾਂ। ਆਪਣੇ ਵੱਲੋਂ, ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ, ਏਡੀਸੀਪੀ ਟ੍ਰੈਫਿਕ ਵੱਲੋਂ ਲਗਾਤਾਰ ਇਹ ਤਤਪਰ ਆ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਟ੍ਰੈਫਿਕ ਲੰਘਾਉਣੀ ਆ, ਸਾਡਾ ਹੁਣ ਸਕੂਲ ਦਾ ਟਾਈਮ ਆ, ਬੱਚਿਆਂ ਨੂੰ ਛੁੱਟੀ ਦਾ ਹੋਇਆ, ਹੁਣ ਉਹਨਾਂ ਬੱਚਿਆਂ ਦੀਆਂ ਗੱਡੀਆਂ ਨਾ ਫਸਣ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ ਹਾਂ ਲੁਧਿਆਣਾ ਦੇ ਮਹਾਨਗਰ ਸਮਰਾਲਾ ਚੌਕ ਦੇ ਵਿੱਚ ਮੌਜੂਦ ਆ, ਜਿੱਥੇ ਟ੍ਰੈਫਿਕ ਨੂੰ ਲੈ ਕੇ ਅੱਜ ਗੱਲ ਕਰਨ ਲੱਗੇ ਹਾਂ, ਕਿਉਂਕਿ ਲੁਧਿਆਣਾ ਮਹਾਨਗਰ ਸਮਰਾਲਾ ਚੌਕ ਜਿੱਥੇ ਲੁਧਿਆਣੇ ਦਾ ਹੱਬ ਹੈ ਟ੍ਰੈਫਿਕ ਦਾ, ਕਿਉਂਕਿ ਇਸ ਰੋਡ ਤੇ ਸਮਰਾਲਾ ਚੌਕ ਤੋਂ ਕਈ ਸੜਕਾਂ ਜਿਹੜੀਆਂ ਲੱਗਦੀਆਂ। ਦੱਸ ਦਈਏ ਕਿ ਚੰਡੀਗੜ੍ਹ ਰੋਡ ਤੇ ਮੇਨ ਹਾਈਵੇ ਤੇ ਮੌਜੂਦ ਆ, ਜਿੱਥੋਂ ਅਗਰ ਮੇਨ ਹਾਈਵੇ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਨੂੰ ਜਾਣ ਵਾਲੀ ਜਿਹੜੀ ਸੜਕ ਹੈ, ਤਾਂ ਪਿੱਛੇ ਅਗਰ ਫਿਲੌਰ ਪਾਸੇ ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਤੋਂ ਜਿਹੜੀ ਆਉਣ ਵਾਲੀ ਸੜਕ ਹੈ, ਮੇਨ ਇਸ ਟਾਈਮ ਸਮਰਾਲਾ ਚੌਕ ਦੇ ਵਿੱਚ ਮੌਜੂਦ ਆ, ਜਿੱਥੇ ਟ੍ਰੈਫਿਕ ਨੂੰ ਲੈ ਕੇ ਅਗਰ ਗੱਲ ਕਰਨ ਲੱਗੇ ਆ ਤਾਂ ਦੇਖ ਸਕਦੇ ਹੋ ਕਿ ਕਾਫੀ ਵਧੀਆ ਤਰੀਕੇ ਨਾਲ ਜਿਹੜੀ ਹੈ ਦੇਖ ਰੇਖ ਕੀਤੀ ਗਈ ਹੈ ਤੇ ਟ੍ਰੈਫਿਕ ਮੁਕਤ ਲੁਧਿਆਣੇ ਦੀ ਜਿਹੜੀ ਗੱਲ ਹੈ ਉਹ ਲੁਧਿਆਣਾ ਸੀਪੀ ਵੱਲੋਂ ਕੀਤੀ ਗਈ ਸੀਗੀ, ਸਵਪਨ ਸ਼ਰਮਾ ਜੀ ਵੱਲੋਂ। ਸੋ ਟ੍ਰੈਫਿਕ ਮੁਕਤ ਜਿਹੜਾ ਅੱਜ ਨਜ਼ਰ ਆ ਰਿਹਾ, ਕਿਉਂਕਿ ਇੱਕ ਪਾਸੇ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਮੁਸਤੈਦ ਹੈ। ਸੋ ਪੁਲਿਸ ਵੱਲੋਂ ਲਗਾਤਾਰ ਗਰਮੀ ਦੇ ਵਿੱਚ ਵੀ ਲਗਾਤਾਰ ਕੰਮ ਕੀਤਾ ਜਾ ਰਿਹਾ। ਸੋ ਇਸ ਟਾਈਮ ਗਰਮੀ ਦਾ ਜਿਹੜਾ ਅਗਰ ਦੱਸ ਦਈਏ ਤੇ ਗਰਮੀ ਜਿਹੜੀ ਹੈ ਕਿਤੇ ਨਾ ਕਿਤੇ ਕਾਫੀ ਵੱਧ ਪੈ ਰਹੀ ਹੈ। 45 ਡਿਗਰੀ ਤੋਂ ਵੀ ਪਾਰ ਜਿਹੜਾ ਟੈਂਪਰੇਚਰ ਹੈ ਉਹ ਗਰਮੀ ਦਾ ਹੋ ਚੁੱਕਿਆ ਹੈ। ਸੋ ਲੁਧਿਆਣਾ ਦੇ ਵਿੱਚ ਦੀ ਗੱਲ ਕਰੀਏ ਤੇ ਲੁਧਿਆਣੇ ਜਿਹੜਾ 45 ਡਿਗਰੀ ਤੋਂ ਪਾਰ ਗਰਮੀ ਟੈਂਪਰੇਚਰ ਹੋ ਚੁੱਕਿਆ, ਪਰ ਪੁਲਿਸ ਦੀ ਗੱਲ ਕਰੀਏ ਤੇ ਬੜੇ ਕਾਬਲੇ ਤਾਰੀਫ ਲੁਧਿਆਣਾ ਟ੍ਰੈਫਿਕ ਪੁਲਿਸ, ਜਿਨ੍ਹਾਂ ਵੱਲੋਂ ਦੇਖ ਸਕਦੇ ਹੋ ਬਤੌਰ ਧੁੱਪ ਦੇ ਵਿੱਚ ਜਿਹੜਾ ਮਿਹਨਤ ਉਹਨਾਂ ਵੱਲੋਂ ਕੀਤਾ ਜਾ ਰਿਹਾ ਤਾਂ ਲੋਕਾਂ ਨੂੰ ਕੋਈ ਵੀ ਜਿਹੜੀ ਦਿੱਕਤ ਨਾ ਆਏ, ਜਿਸ ਨੂੰ ਲੈ ਕੇ ਲਗਾਤਾਰ ਉਹਨਾਂ ਵੱਲੋਂ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪਰ ਚੰਡੀਗੜ੍ਹ ਮੇਨ ਹਾਈਵੇ ਤੇ ਮੌਜੂਦ ਹਾਂ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਏਐਸਆਈ ਅਵਤਾਰ ਸਿੰਘ ਜੀ ਮੌਜੂਦ ਨੇ, ਜਿਹੜੇ ਟ੍ਰੈਫਿਕ ਦੇ ਇੰਚਾਰਜ ਵੀ ਨੇ ਇਸ ਏਰੀਏ ਦੇ। ਸੋ ਗੱਲਬਾਤ ਕਰਦੇ ਹਾਂ। ਇਹ ਕਿ ਧੁੱਪ ਦੇ ਵਿੱਚ ਵੀ ਖੜੇ ਹੋ, ਪਸੀਨਾ ਚੱਲਦਾ ਪਿਆ ਸਰ, ਇਹ ਕੀ ਕਹਿਣਾ ਚਾਹੋਗੇ? ਖੁਸ਼ ਵੀ ਨਜ਼ਰ ਆ ਰਹੇ ਹੋ।
Thank you sir. ਚਲੋ ਕੋਈ ਚੰਗਾ ਕੰਮ ਦੇਖ ਰਿਹਾ, ਸਾਨੂੰ ਇਹ 'ਚ ਖੁਸ਼ੀ ਆ ਵੀ ਤੁਸੀਂ ਸਾਡਾ ਕੰਮ ਤਾਂ ਦੇਖ ਰਹੇ ਹੋ। ਆਪਣੀ ਮਿਹਨਤ ਕਰੀਏ, ਜਿਸ ਦੁਨੀਆ ਤੇ ਇੱਥੇ ਆਏ ਆ ਕੋਈ ਕੰਮ ਕਰਕੇ ਦਿਖਾਈਏ, ਅੱਛੀ ਗੱਲ ਆ। ਤੇ ਟ੍ਰੈਫਿਕ ਲੰਘਾਉਣੀ ਆ, ਸਾਡਾ ਹੁਣ ਸਕੂਲ ਦਾ ਟਾਈਮ ਆ, ਬੱਚਿਆਂ ਨੂੰ ਛੁੱਟੀ ਦਾ ਹੋਇਆ, ਹੁਣ ਉਹਨਾਂ ਬੱਚਿਆਂ ਦੀਆਂ ਗੱਡੀਆਂ ਨਾ ਫਸਣ। ਜਿੰਨੀ ਸਾਡੀ ਫੋਰਸ ਆ ਸਾਰੀ ਇਸ ਵੇਲੇ ਚੌਂਕਾਂ ਦੇ ਵਿੱਚ ਖੜੀ ਆ।
ਬਿਲਕੁਲ ਸਰ, ਇੱਕ ਪਾਸੇ 45 ਡਿਗਰੀ ਤੋਂ ਪਾਰ ਜਿਹੜਾ ਟੈਂਪਰੇਚਰ ਹੁਣ ਚੱਲਦਾ ਪਿਆ ਲੁਧਿਆਣੇ ਦੇ ਵਿੱਚ, ਹੋਰ ਜ਼ਿਲ੍ਹਿਆਂ ਦੀ ਗੱਲ ਕਰੀਏ ਤੇ ਕਾਫੀ ਜ਼ਿਆਦਾ ਗਰਮੀ ਜਿਹੜੀ ਹੈ ਦਸਤਕ ਦੇ ਰਹੀ ਹੈ। ਇਹ ਲੁਧਿਆਣਾ ਦਾ ਮੇਨ ਹੱਬ ਹੈ ਸਮਰਾਲਾ ਚੌਕ, ਜਿੱਥੇ ਕਈ ਸੜਕਾਂ ਜਿਹੜੀਆਂ ਲੱਗਦੀਆਂ ਨੇ।
ਇੱਥੇ ਸਾਡਾ ਨਾ ਸਭ ਮਿਹਨਤੀ ਥਾਣੇਦਾਰ ਲਾਇਆ ਬਿਲਕੁਲ ਕੱਢ ਕੇ, ਸਰਦਾਰ ਬਲਵਿੰਦਰ ਸਿੰਘ, ਬੜਾ ਮਿਹਨਤੀ ਇਨਸਾਨ ਆ। ਨਾਲ ਉਹ ਆ ਸਾਡੇ ਮੈਡਮ ਆ ਸੁਨੀਤਾ ਜੀ, ਸਾਡੇ ਜ਼ੋਨ ਚਾਰ ਸਾਹਿਬ ਨਾਲ। ਅਸੀਂ ਆਪਣੀ ਪੂਰੀ ਮਿਹਨਤ ਨਾਲ ਇਹ ਕੰਮ ਵਰਕ ਕਰ ਰਹੇ ਹਾਂ ਕਿ ਕੋਈ ਵੀ ਟ੍ਰੈਫਿਕ ਜਾਮ ਨਾ ਹੋਵੇ, ਲੋਕਾਂ ਨੂੰ ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਆਪਣੇ ਵੱਲੋਂ, ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ, ADCP traffic ਵੱਲੋਂ ਲਗਾਤਾਰ ਇਹ ਤਤਪਰ ਆ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਗਰਮੀ ਤੇ ਚੱਲ ਆਉਂਦੀ ਜਾਂਦੀ ਰਹਿਣੀ, ਫਿਰ ਗਰਮੀ ਝੱਲਣੀ ਪੈਣੀ ਆ।
ਬਿਲਕੁਲ, ਇੱਕ ਪਾਸੇ 4 ਜ਼ੋਨਾਂ ਨੂੰ 8 ਜ਼ੋਨ ਦੇ ਵਿੱਚ ਤਬਦੀਲ ਕੀਤਾ ਗਿਆ ਤੇ ਸਵਪਨ ਸ਼ਰਮਾ ਜੀ ਵੱਲੋਂ ਸਿੱਧੇ ਤੌਰ ਤੇ ਲੁਧਿਆਣਾ ਕਮਿਸ਼ਨਰ ਵੱਲੋਂ ਕਿਹਾ ਗਿਆ ਕਿ ਜਿਹੜਾ ਲੁਧਿਆਣਾ ਟ੍ਰੈਫਿਕ ਮੁਕਤ ਹੋਊਗਾ, ਸੋ ਕਿਤੇ ਨਾ ਕਿਤੇ ਨਜ਼ਰ ਆ ਰਿਹਾ।
ਨਾ ਤਾਂ ਅਸੀਂ ਪਬਲਿਕ ਨੂੰ ਪਰੇਸ਼ਾਨੀ ਆਉਣ ਦੇਵਾਂਗੇ ਤੇ ਨਾ ਹੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ACP ਸਾਹਿਬਾਨ, DCP ਸਾਹਿਬਾਨ, ਉਹਨਾਂ ਦੀ ਪਿੱਠ ਲੱਗਣ ਦੇਵਾਂਗੇ। ਜਿੰਨੀ ਦੇਰ ਹੈਗਾ ਜ਼ੋਰ ਨਾਲ ਕੰਮ ਕਰਾਂਗੇ ਪੂਰੇ ਤਨਦੇਹੀ ਨਾਲ।
ਬਿਲਕੁਲ, ਇਹ ਪੰਜਾਬ ਪੁਲਿਸ ਹੈ, ਬੜੇ ਕਾਬਲੇ ਤਾਰੀਫ Ludhiana ਟ੍ਰੈਫਿਕ ਪੁਲਿਸ, ਜਿਨ੍ਹਾਂ ਵੱਲੋਂ ਬਤੌਰ ਜਿਹੜੀ ਹੈ ਮਿਹਨਤ ਕੀਤੀ ਜਾ ਰਹੀ ਹੈ। ਲੁਧਿਆਣਾ ਸਮਰਾਲਾ ਚੌਕ ਤੇ 45 ਡਿਗਰੀ ਜਿਹੜੀ ਹੈ ਟੈਂਪਰੇਚਰ ਗਰਮੀ ਦੀ ਹੈ, ਸੋ ਗਰਮੀ ਨੂੰ ਲੈ ਕੇ ਉਸ ਤੋਂ ਬਾਅਦ ਵੀ ਉਹਨਾਂ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਦੇਖ ਸਕਦੇ ਹੋ ਚੰਡੀਗੜ੍ਹ ਹਾਈਵੇ ਤੇ ਮੌਜੂਦ ਆ, ਜਿੱਥੇ ਜਿਹੜੇ ਪਲਾਸਟਿਕ ਦੇ ਜਿਹੜੇ ਕੋਨ ਹੈ ਉਹ ਲਗਾਏ ਗਏ ਨੇ। ਦੱਸ ਦਈਏ ਕਿ ਇਹ ਜਿਹੜੇ ਡਿਵਾਈਡਰ ਕੋਨ ਹੈ ਜਿਹੜੇ ਲਗਾਏ ਗਏ ਨੇ, ਕਿਉਂਕਿ ਜਿਹੜੇ ਲੋਕ ਨੇ ਉਹ ਆ ਕੇ ਇੱਕ ਪਾਸੇ ਸਾਈਡ ਤੇ ਖੜਨ ਤਾਂ ਦੂਜੇ ਪਾਸੇ ਜਿਹੜੇ ਲੋਕ ਨੇ ਸੜਕ ਤੋਂ ਸਿੱਧੇ ਜਾਣ। ਪਰ ਦੱਸ ਦਈਏ ਕਿ ਜ਼ੋਨ ਇੰਚਾਰਜ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਵੀ ਕਰਾਂਗੇ ਕਿ ਇੱਕ ਪਾਸੇ ਉਹ ਖੁਦ ਵੀ ਆਪ ਜਿਹੜਾ ਰੋਡ ਤੇ ਉਤਰੇ ਹੋਏ ਨੇ, ਸੋ ਟ੍ਰੈਫਿਕ ਕਲੀਅਰ ਕਰਾਉਂਦੇ ਹੋਏ ਨਜ਼ਰ ਆ ਰਹੇ ਨੇ। ਬਿਲਕੁਲ ਚੌਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਪੂਰੀ ਤੌਰ ਤੇ ਦੇਖ ਸਕਦੇ ਹੋ ਕਿ ਟ੍ਰੈਫਿਕ ਜਿਹੜੀ ਹੈ ਉਹ ਕਲੀਅਰ ਨਜ਼ਰ ਆ ਰਹੀ। ਹਾਲਾਂਕਿ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਜਿਹੜੀ ਹੈ ਉਹ ਦਿੱਕਤਾਂ ਦਾ ਜਿਹੜਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਸਾਡੇ ਨਾਲ ਮੈਡਮ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਅੱਜ ਤੁਸੀਂ ਖੁਦ ਵੀ ਫੀਲਡ ਦੇ ਵਿੱਚ ਉਤਰੇ ਹੋਏ ਹੋ, ਇੱਕ ਪਾਸੇ ਪੂਰੀ ਟ੍ਰੈਫਿਕ ਪੁਲਿਸ ਜਿਹੜੀ ਹੈ ਬਤੌਰ ਮਿਹਨਤ ਕਰ ਰਹੀ ਹੈ, ਸੋ ਕਿਵੇਂ ਦੇਖ ਰਹੇ ਹੋ?
ਸਰ, ਬੱਚਿਆਂ ਨੂੰ ਨਾ ਛੁੱਟੀਆਂ ਹੋਈਆਂ ਨੇਗੀਆਂ, ਤਾਂ ਕਰਕੇ ਅਸੀਂ ਚੌਂਕਾਂ 'ਚ ਆਏ ਹਾਂ। ਸਾਰੇ ਸਾਡੇ ਮੁਲਾਜ਼ਮ ਹਾਜ਼ਰ ਨੇ, ਬੱਚਿਆਂ ਨੂੰ ਲੰਘਾ ਰਹੇ ਹਾਂ।
ਇਹ ਬਿਲਕੁਲ, ਇੱਕ ਪਾਸੇ ਗਰਮੀ ਕਾਫੀ ਜ਼ਿਆਦਾ ਪੈ ਰਹੀ ਹੈ, 45 ਡਿਗਰੀ ਤੋਂ ਵੀ ਪਾਰ ਹੋ ਚੁੱਕੀ ਹੈ ਗਰਮੀ, ਫਿਰ ਵੀ ਲੁਧਿਆਣੇ ਹਰ ਇੱਕ ਟ੍ਰੈਫਿਕ ਦੇ ਉੱਤੇ ਪੁਲਿਸ ਜਿਹੜੀ ਮੁਸਤੈਦ ਹੈ। ਸਮਰਾਲਾ ਚੌਕ ਹੱਬ ਹੈ, ਸਮਰਾਲਾ ਚੌਕ ਦੇ ਵਿੱਚ ਵੀ ਟ੍ਰੈਫਿਕ ਪੁਲਿਸ ਜਿਹੜੀ ਹੈ ਲਗਾਤਾਰ ਮੁਸਤੈਦ।
ਹਾਂਜੀ, ਇਹ ਸੀਪੀ ਸਾਹਿਬ ਦੇ ਹੁਕਮਾਂ ਨਾਲ ਸਾਡੇ 8 ਜ਼ੋਨ ਬਣਾਏ ਗਏ ਆ। ਟ੍ਰੈਫਿਕ ਸਾਡੀ ਸਮੂਥਲੀ ਚੱਲ ਰਹੀ ਹੈ। ਅਗਰ ਕੋਈ ਦਿੱਕਤ ਆਉਂਦੀ ਹੈ, ਸਾਡੀ ਟੀਮ ਇਮੀਡੀਏਟਲੀ ਉੱਥੇ ਰਿਪੋਰਟ ਕਰ।
ਬਿਲਕੁਲ ਸਰ, ਮੈਮ, ਕਿਸ ਕਿਸ ਏਰੀਆ ਨੂੰ ਤੁਸੀਂ ਡੀਲ ਕਰਦੇ ਹੋ, ਕਿਸ ਕਿਸ ਏਰੀਆ ਨੂੰ ਦੇਖਦੇ ਹੋ
ਸਰ, ਸਾਡੇ ਕੋਲ ਹੈਗਾ ਜੀ 3 ਨੰਬਰ ਜ਼ੋਨ, ਜਿਹਦੇ 'ਚ ਟਿੱਬਾ ਥਾਣਾ, ਮਿਹਰਬਾਨ, ਦਾਬਾ ਥਾਣਾ।
ਜੀ? ਸਭ ਤੋਂ ਜ਼ਿਆਦਾ ਮੈਮ ਟ੍ਰੈਫਿਕ ਕਿਸ ਥਾਂ ਤੇ ਲੱਗਦੀ ਹੈ ਵੱਧ?
ਸਾਡੇ ਜਾਮ ਜ਼ਿਆਦਾ ਵੈਸੇ ਇੱਥੇ ਪੈਂਦਾ ਸਮਰਾਲਾ ਚੌਂਕ, ਬਟ ਸਾਡੇ ਮੁਲਾਜ਼ਮ ਲੱਗੇ ਹੋਏ ਨੇ, ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਟ੍ਰੈਫਿਕ ਸਮੂਥਲੀ ਸਾਡੀ ਜਾ ਰਹੀ ਹੈ।
ਜੀ, ਜਿਹੜੇ ਇਸ ਥਾਂ ਤੇ ਮੁਲਾਜ਼ਮ ਮੌਜੂਦ ਹੁੰਦੇ ਨੇ ਪਰਮਾਨੈਂਟ, ਉਹਨਾਂ ਦਾ ਨਾਮ ਕੀ ਹੈਗਾ? ਕੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਲਵਿੰਦਰ ਸਿੰਘ ਹੁੰਦਾ ਇੱਥੇ ਸਾਡਾ, ਉਹਦੇ ਨਾਲ 4 ਸਾਡੇ ਟ੍ਰੈਫਿਕ ਇੰਚਾਰਜ ਲੱਗੇ ਹੋਏ ਨੇ, ਲੱਗੇ ਹੋਏ।
ਉਹ ਮਿਹਨਤ ਕੀਤੀ ਜਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ।
ਗਰਮੀ ਕਾਫੀ ਪੈ ਰਹੀ ਹੈ।
ਲੋਕਾਂ ਨੂੰ ਮੈਸੇਜ ਇਹੀ ਆ ਵੀ ਦੁਪਹਿਰ ਦੇ ਟਾਈਮ ਆਪਦਾ ਸਟੇਬਲ ਰਹਿਣ, ਘਰੇ ਰਹਿਣ, ਹਨਾ। ਧੁੱਪ ਜ਼ਿਆਦੇ ਆ, ਜੇ ਲੋੜ ਆ ਤਾਂ ਹੀ ਬਾਹਰ ਨਿਕਲੋ, ਨਹੀਂ ਬਹੁਤ ਜ਼ਿਆਦੇ ਹੈਗਾ ਟੈਂਪਰੇਚਰ, ਹੈ ਨਾ।
ਬਿਲਕੁਲ, ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਘੁੰਮ ਕੇ ਦਿਖਾ ਦਿੰਨੇ ਆ ਚਾਰੋਂ ਪਾਸੇ ਦੀਆਂ ਲੁਧਿਆਣਾ ਦੇ ਜਿਸ ਥਾਂ ਤੇ ਅਸੀਂ ਮੌਜੂਦ ਆ, ਕਿਉਂਕਿ ਤੁਸੀਂ ਸਿਰਫ ਅਗਰ 10 ਮਿੰਟ ਵੀ ਬਾਹਰ ਫੀਲਡ ਦੇ ਵਿੱਚ ਖੜ ਜਾਓਗੇ ਤੇ ਗਰਮੀ ਜਿਹੜੀ ਹੈ, ਗਰਮੀ ਦੀ ਦੇਖ ਸਕਦੇ ਹੋ ਕਿਸ ਤਰੀਕੇ ਗਰਮੀ ਜਿਹੜੀ ਹੈ ਕਾਫੀ ਲਗਾਤਾਰ ਪੈ ਰਹੀ ਹੈ। ਪਰ ਇਸ ਥਾਂ ਤੇ ਅਗਰ ਤਸਵੀਰਾਂ ਦਿਖਾਈਏ ਤੇ ਇਸ ਥਾਂ ਤੇ ਉੱਤੇ ਜਿਹੜੇ ਨਾਕਾ ਇੰਚਾਰਜ ਜਿਹੜੇ ਇਸ ਰੋਡ ਤੇ ਮੌਜੂਦ ਹੁੰਦੇ ਨੇ, ਉਹਨਾਂ ਨੇ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈ ਸੇਵਾ ਨਿਭਾਈ ਜਾ ਰਹੀ ਹੈ, ਉਹਨਾਂ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ, ਕਿਉਂਕਿ ਇੱਕ ਪਾਸੇ ਟ੍ਰੈਫਿਕ ਮੁਕਤ ਲੁਧਿਆਣੇ ਦੀ ਜਿਹੜੀ ਹੈ ਗੱਲ ਕੀਤੀ ਗਈ ਹੈ। ਸੋ Ludhiana ਟ੍ਰੈਫਿਕ ਮੁਕਤ ਜਿਹੜਾ ਨਜ਼ਰ ਆ ਰਿਹਾ ਹੈ, ਕਿਉਂਕਿ ਇੱਕ ਪਾਸੇ Ludhiana ਦੇ ਹੱਬ ਦੇ ਵਿੱਚ ਮੌਜੂਦ ਆ, Ludhiana ਸਮਰਾਲਾ ਚੌਕ ਦੇ ਵਿੱਚ ਮੌਜੂਦ ਆ, ਜਿੱਥੇ ਤਕਰੀਬਨ ਤਕਰੀਬਨ ਸਾਰੀ ਗੱਡੀਆਂ ਜਿਹੜੀਆਂ ਨੇ ਇਸ ਰੋਡ ਤੋਂ ਲੰਘਦੀਆਂ ਨੇ। ਸੋ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਟ੍ਰੈਫਿਕ ਨੂੰ ਲੈ ਕੇ, ਪਰ ਭਰੀ ਧੁੱਪ ਦੇ ਵਿੱਚ ਲਗਾਤਾਰ ਬਤੌਰ ਮਿਹਨਤ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਮੌਜੂਦ ਨੇ ਸਰ, ਖੁਦ ਵੀ ਫੀਲਡ ਦੇ ਵਿੱਚ ਉਤਰੇ ਹੁੰਦੇ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਾਰੀ ਦਿਹਾੜੀ ਮਿਹਨਤ ਕਰਦੇ ਹੋ, ਇਸ ਕੜੀ ਧੁੱਪ ਦੇ ਵਿੱਚ ਕਾਫੀ ਗਰਮੀ ਜਿਹੜੀ ਹੈ ਨਜ਼ਰ ਆਉਂਦੀ ਹੈ। ਸੋ ਜਿਹੜੇ ਵੱਡੇ ਅਫਸਰ ਨੇ ਉਹਨਾਂ ਨੇ ਵੱਲੋਂ ਵੀ ਕਾਫੀ ਵਧੀਆ ਤਾਰੀਫ ਤੁਹਾਡੀ ਕੀਤੀ ਜਾ ਰਹੀ ਹੈ, ਕੀ ਕਹਿਣਾ ਸਰ?
ਇਹ ਜੀ ਡਿਊਟੀ ਬਣਦੀ ਹੈ, ਡਿਊਟੀ ਕਰ ਰਹੇ ਹਾਂ ਜੀ। ਗਰਮੀ ਦਾ ਟਾਈਮ ਹੈ, ਇਹ ਤਾਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ ਜੀ, ਬਿਨਾਂ ਕੰਮ ਤੋਂ ਬਾਹਰ ਨਾ ਨਿਕਲੋ ਜੀ, ਗਰਮੀ ਬਹੁਤ ਜ਼ਿਆਦਾ।
ਲੋਕਾਂ ਨੂੰ ਅਪੀਲ ਕਰ ਰਹੇ ਹੋ, ਆਪ ਤੁਸੀਂ ਫੀਲਡ ਦੇ ਵਿੱਚ ਖੜੇ ਹੋ, ਕਿਵੇਂ ਦੇਖਦੇ ਹੋ ਇਸ?
ਇਹ ਸਾਡੀ ਡਿਊਟੀ ਹੈ ਜੀ, ਡਿਊਟੀ ਬਣਦੀ ਹੈ ਜੀ, ਡਿਊਟੀ ਪ੍ਰਤੀ ਕਰ ਰਹੇ ਹਾਂ ਜੀ। ਲੋਕਾਂ ਦਾ ਸਾਨੂੰ ਸਹਿਯੋਗ ਚਾਹੀਦਾ ਤੁਹਾਡੇ ਮਾਧਿਅਮ ਰਾਹੀਂ ਵੀ ਜੀ, ਘੱਟ ਤੋਂ ਘੱਟ ਬਾਹਰ ਨਿਕਲਣ।
ਬਿਲਕੁਲ। ਸੋ ਦੱਸ ਦਈਏ ਕਿ ਕਈ ਜ਼ਿਲ੍ਹਿਆਂ ਪੰਜਾਬ, ਪੂਰੇ ਪੰਜਾਬ ਭਰ ਦੀ ਅਗਰ ਗੱਲ ਕਰੀਏ ਜੇਕਰ, ਤੇ ਪੂਰੇ ਪੰਜਾਬ ਭਰ ਦੇ ਵਿੱਚ ਕਈ ਜ਼ਿਲ੍ਹਿਆਂ ਦਾ ਵਿੱਚ ਜਿਹੜੀ ਗਰਮੀ ਹੈ ਕਾਫੀ ਬੇਸ਼ੁਮਾਰ ਪੈ ਰਹੀ ਹੈ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਬੱਦਲ ਵੀ ਜਿਹੜੇ ਕੁਝ ਛਾਏ ਹੋਏ ਨੇ। ਤੁਹਾਨੂੰ ਦੱਸ ਦਿੰਦੇ ਆ, ਅੰਮ੍ਰਿਤਸਰ, ਜਲੰਧਰ, Ludhiana, ਪਟਿਆਲਾ, ਮੋਹਾਲੀ ਦੇ ਵਿੱਚ ਦੇ ਜਿਹੜੇ ਹਾਲਾਤ ਨੇ ਉਹ ਗਰਮੀ ਦੇ ਕਾਫੀ ਬੱਤੋਂ ਬੱਤਰ ਨੇ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Ludhiana ਦੇ ਵਿੱਚ ਜਿਹੜੇ ਜਿੱਥੇ ਮੌਜੂਦ ਆ ਅਸੀਂ ਉੱਥੇ ਦੀਆਂ, ਕਿ ਚਾਰੋਂ ਪਾਸੇ ਦੀ ਟ੍ਰੈਫਿਕ ਜਿਹੜੀ ਹੈ ਉਹ ਬਤੌਰ ਕਾਫੀ ਵਧੀਆ ਨਜ਼ਰ ਆ ਰਹੀ ਹੈ, ਕਿਉਂਕਿ ਲੋਕ ਬਿਲਕੁਲ ਵੀ ਟ੍ਰੈਫਿਕ ਦੇ ਵਿੱਚ ਖੜ ਕੇ ਖੱਜਲ ਖੁਆਰ ਨਹੀਂ ਹੋ ਰਹੇ, ਕਿਉਂਕਿ ਗਰਮੀ ਜ਼ਿਆਦਾ ਹੈ। ਗਰਮੀ ਨੂੰ ਲੈ ਕੇ ਲੋਕ ਬਿਲਕੁਲ ਵੀ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇ ਟ੍ਰੈਫਿਕ ਇਸ ਗਰਮੀ ਦੇ ਵਿੱਚ ਜਾਮ ਹੋ ਜਾਵੇ, ਜੇ ਸੜਕਾਂ ਜਾਮ ਹੋ ਜਾਂਦੇ, ਕਿਤੇ ਨਾ ਕਿਤੇ ਕਾਫੀ ਦਿੱਕਤਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਪਰ ਇਸ ਟਾਈਮ ਦੀਆਂ ਤੁਹਾਨੂੰ ਪੂਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਇਹ ਬਿਲਕੁਲ ਜਿੱਥੋਂ ਅਗਰ ਭਾਰਤ ਨਗਰ ਚੌਕ ਤੋਂ ਆਉਣ ਵਾਲੇ ਲੋਕਾਂ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿ ਪੂਰੀ ਸੜਕ ਜਿਹੜੀ ਹੈ ਉਹ ਖਾਲੀ ਹੋਈ ਨਜ਼ਰ ਆ ਰਹੀ ਹੈ, ਤਾਂ ਦੂਜੇ ਪਾਸੇ ਇਹ ਵੀ ਜਿਹੜੀ ਸੜਕ ਹੈ ਉਹ ਵੀ ਪੂਰੀ ਖਾਲੀ ਨਜ਼ਰ ਆ ਰਹੀ ਹੈ, ਕਿਉਂਕਿ ਟ੍ਰੈਫਿਕ ਨੂੰ ਬਤੌਰ ਪੂਰੀ ਤੌਰ ਨਾਲ ਜਿਹੜਾ ਉਹਨੂੰ ਧਿਆਨ ਦਿੱਤਾ ਗਿਆ ਵਾ, ਬਕਾਇਦਾ ਟ੍ਰੈਫਿਕ ਨੂੰ ਧਿਆਨ ਦਿੱਤਾ ਜਾ ਰਿਹਾ। ਸੋ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਉਹਨਾਂ ਦੀ ਦਿੱਕਤਾਂ ਖਤਮ ਕੀਤੀਆਂ ਜਾ ਰਹੀਆਂ ਨੇ ਤੇ ਬੜੇ ਕਾਬਲੇ ਤਾਰੀਫ ਹੈ Ludhiana ਟ੍ਰੈਫਿਕ ਪੁਲਿਸ, ਜਿਨ੍ਹਾਂ ਵੱਲੋਂ ਲਗਾਤਾਰ ਸੇਵਾ ਜਿਹੜੀ ਹੈ ਇਹ ਕੜੀ ਧੁੱਪ ਦੇ ਵਿੱਚ ਨਿਭਾਈ ਜਾ ਰਹੀ ਹੈ, ਕਿਉਂਕਿ 45 ਡਿਗਰੀ ਟੈਂਪਰੇਚਰ ਜਿਹੜਾ ਹਾਈ ਤਾਪਮਾਨ ਹੈ। ਸੋ ਇਸ ਗਰਮੀ ਦੇ ਵਿੱਚ ਵੀ ਲਗਾਤਾਰ ਉਹਨਾਂ ਵੱਲੋਂ ਸੇਵਾ ਜਿਹੜੀ ਹੈ ਉਹ ਲਗਾਤਾਰ ਨਿਭਾਈ ਜਾ ਰਹੀ ਹੈ ਤੇ ਲੋਕਾਂ ਦੀ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਸੋ ਗਰਮੀ ਦੇ ਵਿੱਚ ਪੁਲਿਸ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਲੋਕਾਂ ਨੂੰ ਜ਼ਰੂਰੀ ਕੰਮ ਹੈ ਤੇ ਉਹ ਘਰ ਤੋਂ ਬਾਹਰ ਨਿਕਲਣ, ਜਿਨ੍ਹਾਂ ਨੂੰ ਕੰਮ ਨਹੀਂ ਹੈਗਾ ਜ਼ਰੂਰੀ ਉਹ ਘਰੇ ਬੈਠਣ, ਕਿਉਂਕਿ ਇਸ ਟਾਈਮ ਗਰਮੀ ਜਿਹੜੀ ਹੈ ਕਾਫੀ ਪੈ ਰਹੀ ਹੈ। ਸੋ ਕਿਤੇ ਨਾ ਕਿਤੇ ਲਿਕਵਿਡ ਚੀਜ਼ਾਂ ਜਿਹੜੀਆਂ ਖਾਣ ਦੀ ਲੋੜ ਹੈ, ਕਿਉਂਕਿ ਜੇ ਲਿਕਵਿਡ ਚੀਜ਼ਾਂ ਖਾਓਗੇ, ਪਾਣੀ ਵੱਧ ਤੋਂ ਵੱਧ ਪੀਓਗੇ ਤੇ ਤੁਹਾਨੂੰ ਵੀ ਬਿਮਾਰੀਆਂ ਜਿਹੜੀਆਂ ਉਹ ਨਹੀਂ ਲੱਗਣਗੀਆਂ, ਕਿਉਂਕਿ ਗਰਮੀ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਲੱਗ ਜਾਂਦੀਆਂ ਨੇ, ਕਿਉਂਕਿ ਉਹਦਾ ਕਾਰਨ ਹੈ ਸਿਰਫ ਪਾਣੀ। ਜੇ ਪਾਣੀ ਤੁਸੀਂ ਵੱਧ ਤੋਂ ਵੱਧ ਪੀਓਗੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਗਰਮੀ ਜਿਹੜੀ ਹੈ ਨਹੀਂ ਲੱਗੂਗੀ ਤੇ ਕਿਤੇ ਨਾ ਕਿਤੇ ਕਾਫੀ ਵਧੀਆ ਜਿਹੜਾ ਤੁਹਾਡੇ ਸਰੀਰ, ਜਿਹੜਾ ਤੁਹਾਡਾ ਆਪਣਾ ਸਰੀਰ ਹੈ ਉਹ ਵੀ ਹਾਈਡਰੇਟ ਰਹੂਗਾ। ਸੋ ਪੰਜਾਬ ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਤੇ ਅਸੀਂ ਵੀ ਲੋਕਾਂ ਨੂੰ ਸਿੱਧੇ ਤੌਰ ਤੇ ਅਪੀਲ ਕਰ ਰਹੇ ਹਾਂ ਕਿ ਗਰਮੀ ਦੇ ਵਿੱਚ ਤੁਸੀਂ ਜੇ ਕੰਮ ਹੈਗਾ ਤੇ ਬਾਹਰ ਨਿਕਲੋ, ਨਹੀਂ ਤਾਂ ਘਰਾਂ ਦੇ ਵਿੱਚ ਬੈਠੋ, ਕਿਉਂਕਿ ਗਰਮੀ ਜਿਹੜੀ ਆ ਕਾਫੀ ਪੈ ਰਹੀ ਹੈ, ਅੱਤ ਦੀ ਗਰਮੀ ਪੈ ਰਹੀ ਹੈ। ਹੁਣ ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਸੰਜੇ ਦੇ ਨਾਲ, ਧੰਨਵਾਦ।